ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ ਹੋ? ਤੁਹਾਡੇ ਨਾਲ ਗੱਲਬਾਤ ਕਰਨੀ ਸੀ ਕਿ ਮਤਲਬ ਚਲੋ ਜਿਹੜੀਆਂ ਗਲਤੀਆਂ ਸਾਡੇ ਕੋਲ ਹੋਈਆਂ, ਕਈ ਵੇਲੇ ਹੋ ਜਾਂਦੀ ਹੈ ਡਰਾਈਵ ਕਰਦੇ ਸਮੇਂ, ਚਲੋ ਵੈਸੇ ਸਾਡੀ ਵੀ ਗਲਤੀ ਹੈ ਕਿ ਮਤਲਬ ਡਰਾਈਵ ਕਰਦੇ ਸਮੇਂ ਫੋਨ ਸਾਨੂੰ ਨਹੀਂ ਹੱਥ 'ਚ ਫੜਨਾ ਚਾਹੀਦਾ ਨਾ, ਡਰਾਈਵ ਕਰਦੇ ਸਮੇਂ ਫੋਨ ਨਹੀਂ ਸੁਣਨਾ ਚਾਹੀਦਾ ਜਾਂ ਨਹੀਂ ਵੀਡੀਓ ਨਹੀਂ ਬਣਾਉਣੀ ਚਾਹੀਦੀ। ਉਸ ਹਿਸਾਬ ਉਸ ਹਿਸਾਬ ਨਾਲ ਅਸੀਂ ਗਲਤ ਹੁੰਦੇ ਹਾਂ, ਠੀਕ ਆ, ਅਸੀਂ ਗਲਤ ਹਾਂ। ਪਰ ਇੱਕ ਬੰਦੇ ਨੇ ਵੀਡੀਓ ਬਣਾਈ ਆ, ਚਲੋ ਉਹ ਜੋ ਉਹਨੇ ਕਿਹਾ ਠੀਕ ਵਾ, ਅਸੀਂ ਮੰਨਦੇ ਹਾਂ ਅਸੀਂ ਗਲਤ ਹੈਗੇ ਹਾਂ। ਅੱਗੇ ਵੀ ਉਹਨੂੰ ਪਹਿਲਾਂ ਵੀ ਰਿਪਲਾਈ ਮੈਂ ਦਿੱਤਾ ਸੀ ਕਿ ਮਤਲਬ ਗਾਲ ਗਾਲ ਜਿਹੜੀ ਕੱਢਣੀ ਨਾ, ਗਾਲ ਨਾ ਕੱਢਿਆ ਕਰ, ਉਹ ਤੈਨੂੰ ਸ਼ੋਭਾ ਦਿੰਦੀਆਂ ਫਿਰ। ਸਾਰੇ ਅਸੀਂ ਵੇਲੋ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਾਂ ਮੈਂ ਤੇਰੇ ਖਿਲਾਫ ਕੋਈ ਗੱਲ ਆਪਾਂ ਕਰਦੇ ਹਾਂ, ਜੇ ਮਾੜੀ ਕਰਦੇ ਹਾਂ ਤਾਂ ਵੀ ਦੱਸ, ਹੈ ਨਾ। ਗਲਤੀਆਂ ਚਲੋ ਲੱਭਣੀਆਂ ਤੇਰਾ ਕੰਮ ਹੋ ਗਿਆ, ਹੁਣ ਤੂੰ ਗਲਤੀਆਂ ਲੱਭ ਕਿਸੇ ਦੀਆਂ, ਹਰ ਕਿਸੇ ਦੀਆਂ ਲੱਭਣੀਆਂ ਠੀਕ ਵਾ, ਮੰਨਦੇ ਹਾਂ। ਸਾਡੀਆਂ ਲੱਭ, ਅਸੀਂ ਨਹੀਂ ਆਂਦੇ ਕਿ ਅਸੀਂ ਚਲੋ ਅਸੀਂ ਜਿਹੜਾ ਅਸੀਂ ਗਲਤੀ ਨਹੀਂ ਕਰ ਸਕਦੇ, ਗਲਤੀ ਸਾਡੇ ਕੋਲ ਹੁੰਦੀ ਹੈ, ਗਲਤੀਆਂ ਹਰ ਕਿਸੇ ਕੋਲ ਹੁੰਦੀਆਂ ਵਾ। ਇਹ ਵਾ ਕਿ ਪਰ ਇਹ ਵਾ ਕਿ ਕਿ ਬੋਲਣਾ ਕਿਸ ਹਿਸਾਬ ਨਾਲ ਬੰਦਾ ਬੋਲੇ, ਜੇ ਕੋਈ ਗੱਲਬਾਤ ਕਹਿਣੀ ਹੈ। ਗਾਲ ਮੰਦਾ ਕਰਕੇ ਇਹ ਤੇਰੇ 'ਤੇ ਵੀ ਗੱਲ ਢੁੱਕਦੀ ਹੈ, ਤੂੰ ਵੀ ਸਰਦਾਰ ਆ, ਗਾਲ ਮੰਦਾ ਕਰਨਾ ਤੇਰੇ ਵਾਸਤੇ ਵੀ ਸਹੀ ਨਹੀਂ ਗਾ ਹੈਗਾ। ਚਲੋ ਵਲੋਗਿੰਗ ਤਾਂ ਅਸੀਂ ਕਰਦੇ ਰਹਿਣਾ, ਅਸੀਂ ਆਪਣੀ ਫੈਮਿਲੀ ਦੀ ਵਲੋਗਿੰਗ ਕਰਦੇ, ਉਹ ਕਹਿੰਦਾ ਤੁਹਾਨੂੰ ਵਲੋਗਿੰਗ ਇਹ ਕਰਦੇ ਉਹ ਕਰਦੇ, ਕਿੱਦਾਂ ਦੀ ਵਲੋਗਿੰਗ? ਸਾਡੀ ਵਲੋਗਿੰਗ ਸਾਫ਼ ਨਹੀਂ ਹੁੰਦੀ। ਅਸੀਂ ਘਰ ਦੇ ਵਿੱਚ ਘਰੇਲੂ ਜਿਹੜੀ ਵਲੋਗਿੰਗ ਹੁੰਦੀ ਉਹੀ ਕਰਦੇ ਹਾਂ ਨਾ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਕਿੱਥੇ ਗਲਤ ਵਾਂ, ਸਾਡੀ ਵਲੋਗਿੰਗ ਕਿਵੇਂ ਦੀ ਹੁੰਦੀ ਹੈ, ਠੀਕ ਨਹੀਂ ਹੁੰਦੀ, ਆਪਾਂ ਜ਼ਰੂਰ ਸੁਧਾਰ ਕਰਾਂਗੇ, ਠੀਕ ਜੇ। ਅਤੇ ਬਾਕੀ ਇਹ ਵਾ ਕਿ ਜਿੱਥੇ ਆਪਾਂ ਗਲਤ ਹਾਂ, ਅਸੀਂ ਆਪਣੀ ਗਲਤੀ ਮੰਨਦੇ ਹਾਂ, ਜਿਹੜੀ ਉਹਨੇ ਗੱਲ ਕਹੀ ਆ ਉਹ ਆਪਾਂ ਮੰਨਦੇ ਹਾਂ ਕਿ ਡਰਾਈਵ ਸਾਨੂੰ ਜਿੱਦਾਂ ਵੀ ਆ, ਚਲੋ ਅੱਗੇ ਤੋਂ ਨਹੀਂ ਹੋਏਗੀ ਗਲਤੀ, ਠੀਕ ਨਾ। ਪਰ ਸੁਧਾਰ ਆਪਣਾ ਵੀ ਉਹਨੂੰ ਕਰਨਾ ਚਾਹੀਦਾ। ਇਹ ਵਾ ਕਿ ਜਿਹੜੀ ਗੱਲ ਗੱਲ 'ਤੇ ਗਾਲ ਕੱਢਦਾ ਹਰ ਕਿਸੇ ਨੂੰ, ਇਹ ਨਾ ਕਿ ਸਾਨੂੰ ਸੋਚ ਸਮਝ ਕੇ ਬੰਦਾ ਗੱਲ ਕਰੇ, ਉੱਦਾਂ ਵੀ ਗੱਲ ਹੋ ਸਕਦੀ ਆ। ਘਰੇ ਆਪਾਂ ਵਲੋਗਿੰਗ ਕਰਦੇ ਹਾਂ ਛੋਟੀ ਮੋਟੀ ਜਿਵੇਂ ਹੈ ਨਾ, ਇਹ ਸਾਡੇ ਘਰ ਦੀ ਹੁੰਦੀ ਕਿ ਕੰਮ 'ਤੇ ਵੀ ਜਾਵੇ ਤਾਂ ਕੰਮ 'ਤੇ ਵੀ ਥੋੜ੍ਹੀ ਬਹੁਤ ਛੋਟੀ ਮੋਟੀ ਵਲੋਗਿੰਗ ਕਰ ਲਈਦੀ ਆ। ਬਸ ਇਹ ਆਪਾਂ ਕਰਦੇ ਰਹਿਣਾ ਅਤੇ ਆਪਣੇ ਕਮੈਂਟਾਂ ਵਿੱਚ ਜ਼ਰੂਰ ਰਾਏ ਦਿਓ, ਠੀਕ ਜੇ। ਜੇ ਕਿਸੇ ਨੂੰ ਬੁਰਾ ਲੱਗਾ ਫਿਰ ਉਹਦੇ ਵਾਸਤੇ ਮਾਫੀ ਚਾਹੁੰਦਾ। ਇੱਧਰ ਆ ਗਏ ਅਮਰੂਦ ਕੱਟ ਕੇ ਖਾਂਦੇ ਨੇ ਨਹੀਂ ਹੁਣ ਜੀ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਅੱਜ ਆਪਾਂ ਮੋਰਨੀ ਪੱਗ ਬੱਧੀ ਮੋਰਨੀ ਅੱਜ ਕਾਫੀ ਟਾਈਮ ਬਾਅਦ, ਟਾਈਮ ਹੀ ਕਾਫੀ ਲੱਗ ਗਿਆ ਕਿਉਂਕਿ ਅਸੀਂ ਹੁਣ ਦੂਜੀ ਬੰਦੇ ਨੇ ਸਿੱਧੀ ਜਿਹਾ ਤੇ ਹੱਟ ਟਿਕ ਜੇ, ਫਿਰ ਇੱਦਾਂ ਹੀ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਤੇ ਇੱਧਰ ਕਿਰਨ ਵੀ ਹੋ ਚੁੱਕੀ ਰੈਡੀ।
ਅਸੀਂ ਰੈਡੀ ਵੀ ਹੋ ਗਏ ਪਹਿਲਾਂ ਤੁਹਾਡੇ ਤੋਂ।
ਅਸੀਂ ਜਾ ਰਹੇ ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਤੇ ਆਵੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਚੱਲੀਏ ਫਿਰ?
ਚਲੋ ਜੀ ਚਲੋ, ਚਲੋ ਰੈਡੀ।
ਤਿਆਰੀ? ਚਲੋ ਵੀ ਰੈਡੀ, ਅਸੀਂ ਵੀ ਰੈਡੀ, ਇਹ ਵੀ ਰੈਡੀ। ਚਲੋ ਲਓ ਜੀ, ਚੱਲ ਪਏ ਆਪਾਂ ਘਰੋਂ ਹੁਣ। ਦਸਤਾਰ ਦੱਸਿਓ, ਮੈਂ ਦੁਬਾਰਾ ਫਿਰ ਤੁਹਾਨੂੰ ਪੁੱਛਾਂ ਦਸਤਾਰ ਕਿਵੇਂ ਦੀ ਲੱਗੀ ਅੱਜ ਫਿਰ? ਕਾਫੀ ਟਾਈਮ ਬਾਅਦ ਬੱਧੀ ਏ। ਇਹ ਮੈਰਿਜ ਤੇ ਬੱਧੀ ਸੀ ਪੱਗ ਪੇਚਾਂ ਵਾਲੀ, ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਬੰਨੀ ਨਹੀਂ ਕਦੀ ਵੀ।
ਹਾਂਜੀ, ਅਸੀਂ ਟੋਲ ਤੇ ਪਹੁੰਚ ਗਏ ਹਾਂ, ਟੋਲ ਪਲਾਜ਼ਾ ਤੇ। ਪਲਾ
ਪਹੁੰਚ ਗਏ ਅੰਮ੍ਰਿਤਸਰ।
ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਡੇਢ ਘੰਟਾ ਲੱਗਦਾ ਆਰਾਮ ਨਾਲ ਬੰਦਾ ਆਵੇ ਤੇ। ਵਾਹ ਵਾਹ ਵਾਹ। ਅੱਛਾ, ਬੱਦਲ ਹੋਇਆ ਅੱਜ ਕਾਫੀ, ਵੈਸੇ ਬਾਰਿਸ਼ ਲੱਗਦਾ ਹੋ ਜਾਣੀ ਅੱਜ। ਬਾਰਿਸ਼ ਵੀ ਆਉਣ ਡਈ ਹੈ ਕਾਫੀ। ਅਸੀਂ ਆਖਿਆ ਚਲੋ ਰਸਤੇ 'ਚੋਂ ਅਮਰੂਦ ਲੈ ਚੱਲਦੇ ਹਾਂ। ਤੇ ਕਿਲੋ ਵੀਰੇ ਪੈਕ ਕਰਦੀ ਯਾਰ।
Kilo pack.
ਅੱਜ ਅਮਰੂਦ ਆ ਗਏ ਨੇ,
ਮੂੰਹ ਨੀ ਪਾਇਆ।
ਡੇਢ ਕਰ ਦਈਏ, ਦੋ ਸੌ ਪੂਰਾ।
ਕਰ ਦੋ ਮਹਾਰਾਜ। ਆ ਜਾਓ ਅਮਰੂਦ ਖਾ ਲਓ ਨਾਲੇ ਤੁਸੀਂ ਵੀ। ਆਪਾਂ ਖਲੋਤੇ ਹਾਂ ਇੱਥੇ ਟੋਲ ਪਲਾਜ਼ਾ ਤੋਂ ਰਾਂ। ਲੈ ਜੀ ਪਹੁੰਚ ਗਏ ਆਪਾਂ ਘਰ, ਬਾਰਿਸ਼ ਦੇ ਵਿੱਚ ਹੀ ਗਏ। ਚਲੋ ਉਤਰੋ ਫਿਰ, ਹੁਣ ਪਹੁੰਚ ਗਏ ਘਰ।
ਉਤਰੋ, ਫੇਰ ਚਲੀਏ ਬਾਜ਼ਾਰ।
ਮੈਂ ਚੱਲਿਆ ਕੰਮ ਸ਼ਹਿਰ ਦੇ ਵਿੱਚ, ਥੋੜ੍ਹਾ ਜਿਹਾ ਕੰਮ ਆਪਾਂ ਨੂੰ, ਤੇ ਕੰਮ ਤੋਂ ਗੇੜਾ ਮਾਰੀਏ ਨਾਲੇ ਰਾਣ ਕੇ।
ਆਪਣੇ ਕੁੜਤੇ ਲੈ ਆਓ।
ਕੁੜਤੇ ਪਜਾਮੇ ਕੁੜਤੇ ਪਜਾਮੇ ਲਿਆਉਣ ਵਾਲੇ ਪਏ ਆਪਣੇ, ਦੋ ਸੀਣੇ ਦਿੱਤੇ ਸੀ, ਉਹ ਟਾਈਮ ਨਹੀਂ ਲੱਗਣ ਡਿਆ ਲਿਆਉਂਦਾ। ਦੇਖਦੇ ਹਾਂ ਜੇ ਆਉਂਦੇ ਆ ਟਾਈਮ ਨਾਲ ਆ ਗਿਆ ਫਿਰ ਲਿਆ ਦਾਂਗੇ, ਲੈ ਆਵਾਂਗੇ ਜ਼ਰੂਰ। ਲਓ ਜੀ ਅਸੀਂ ਜਾ ਰਹੇ ਹਾਂ ਪਿੰਡ ਭੁੱਲਰੀ। ਭੁੱਲਰ ਪਿੰਡ ਹੈਗਾ ਨਾ ਬਟਾਲੇ 'ਚ, ਅੰਮ੍ਰਿਤਸਰ ਰੋਡ ਤੇ। ਆਪਾਂ ਚੱਲੇ ਆ। ਉਸਤਾਦ ਨੇ ਮੂੰਹ ਬੰਨਿਆ ਮਗਰ ਕਿ ਪਛਾਣ ਨਾ ਲਵੇ। ਤੇ ਅੱਜ ਪਹੁੰਚਿਆ ਮੈਂ ਪਿੰਡ ਭੁੱਲਰੀ। ਕੋਠੇ ਤੇ ਪੇਪਰ ਖੋਲਤਾ, ਵਿਛਾਤਾ, ਬਾਕੀ ਖੋਲ੍ਹਣ ਵਾਲੇ ਪੇਪਰ। ਘੋੜੀਆਂ ਨੇ ਅੱਜ ਮਿਲੀਆਂ, ਘੋੜੀਆਂ ਲੈਣ ਗਏ ਆ ਵੀਰ। ਇੱਕ ਆਹ ਪ੍ਰਿੰਟ ਵਾ, ਇੱਕ ਪਹਿਲਾਂ ਖੋਲਿਆ। ਲੈ ਵੀ ਗਲੂ ਕਰ ਲਿਆ ਮਿਕਸ। ਆਹ ਕਮਰਾ ਵਾ, ਇਹਨੂੰ ਕਰਨਾ ਰੈਡੀ। ਲਓ ਜੀ ਗਲੂ ਲੱਗ ਰਿਹਾ, ਉਸਤਾਦ ਹੋਣੀ ਲੱਗੇ ਨਾਲ। ਆ ਗੀਠੀ ਇਹਨਾਂ ਨੇ ਆਂਦੇ ਰੱਖਣ, ਮੈਂ ਕਿਹਾ ਤੋੜ ਦੋ, ਆਂਦੇ ਨਹੀਂ ਤੋੜਨੀ ਨਹੀਂ ਗੀ, ਰੱਖਣੀ। ਆਹ ਦੀਵਾਰ ਲਾਤੀ ਇੱਕ, ਕਰੋ ਚੈੱਕ। ਆ ਵਿੰਡੋ ਅਜੇ ਕਵਰ ਕਰਨ ਵਾਲੀ, ਕਟਿੰਗ ਵਟਿੰਗ ਬਾਅਦ ਚ ਭਰਾਂਗੇ। ਤੇ ਦੂਜੀ ਦੀਵਾਰ ਕਰਨ ਲੱਗੇ ਸ਼ੁਰੂ। ਉਸਤਾਦ ਨਾਲ ਟਿੰਕਲ ਵੀ ਆਏ ਨੇ, ਅੱਜ ਪਹੁੰਚੇ ਨੇ। ਰਾਹੁਲ ਨਵੀਂ ਵਾਦੀ ਦਾ।
ਰਾਹੁਲ, ਨਵੀਂ ਆਬਾਦੀ ਕਿਉਂ ਕਹਿੰਦੇ ਆ? ਨਵੀਂ ਆਬਾਦੀ ਦਾ ਕੀ ਮਤਲਬ?
ਪੁਰਾਣੀ ਆਬਾਦੀ ਹੈ, ਨਵੀਂ ਆਬਾਦੀ। ਪੁਰਾਣੀ ਆਬਾਦੀ, ਨਵੀਂ ਦੋ ਆਬਾਦੀਆਂ ਬੱਬੀ ਹੈਗੀਆਂ।
ਨਹੀਂ, ਨਵੀਂ ਆਬਾਦੀ ਹੈ ਨਾ। ਨਹੀਂ, ਨਵੀਂ ਨਵੀਂ ਆਬਾਦੀ ਕਹਿੰਦੇ ਨਾ, ਸਹੀ ਗੱਲ ਨਾ, ਨਵੀਂ ਆਬਾਦੀ।
ਪੁਰਾਣਾ ਪਿੰਡ ਨਵੀਂ ਆਬਾਦੀ ਕਹਿੰਦੇ। ਇੱਕ ਨਵਾਂ ਨਵਾਂ ਆਬਾਦੀ ਤੇ ਇੱਕ ਪੁਰਾਣਾ ਪਿੰਡ, ਇੱਕ ਨਵਾਂ ਪਿੰਡ ਵੀ ਹੈਗਾ ਜੀ। ਉਹ ਪਹਿਲਾਂ ਨਵੀਂ ਸੀ ਨਾ।
ਚਲੋ
ਹੈਂ? ਪਹਿਲਾਂ ਨਵੀਂ ਸੀ, ਹੁਣ ਪੁਰਾਣੀ ਹੋ ਗਈ ਤਾਂ।
ਇੱਕ ਮਾਰਦਾ ਆ ਬਲੂ। ਹਾਂ, ਤੇ ਫਿਰ ਬਲੈਕ ਕੀਤੀ ਆਪਾਂ ਤੇ ਤਿੰਨ ਕਰਾਂਗੇ ਕਲਰਫੁੱਲ। ਚਲ ਠੀਕ ਹੈ।
ਇੱਥੇ ਆ ਕੱਪੜਾ ਮਾਰ ਦਿੱਤਾ।
ਇਹ ਲਓ ਜੀ ਪਿਆਰਿਓ, ਕਮਰਾ ਸਾਡਾ ਹੋ ਚੱਲਿਆ ਤਿਆਰ, ਰੈਡੀ ਸ਼ੈਡੀ। ਇੱਕ ਦਵਾਰ ਰਹਿ ਗਈ ਆਪਣੀ ਬਸ ਆਹੀ। ਕਰਤਾ ਕੰਪਲੀਟ ਕਮਰਾ ਤਿਆਰ ਆਪਾਂ, ਦਿਖਾਉਣੇ ਤੁਹਾਨੂੰ ਅੱਧੇ ਘੰਟੇ 'ਚ। ਲਓ ਜੀ, ਕਰਤਾ ਹੀ ਕਮਰਾ ਰੈਡੀ। ਜੇ ਤੁਸੀਂ ਵਾਲਪੇਪਰ ਲਵਾਉਣਾ ਤਾਂ ਮੇਰਾ ਨੰਬਰ ਸਕਰੀਨ 'ਤੇ ਆ ਰਿਹਾ ਹੈ ਤੇ WhatsApp 'ਤੇ ਮੈਸੇਜ ਕਰੋ ਜ਼ਰੂਰ ਤੇ ਮੈਂ ਰਿਪਲਾਈ ਜ਼ਰੂਰ ਦਿਆਂਗਾ। Thank you. ਕਿਵੇਂ ਦਾ ਲੱਗਾ ਇਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਜੀ। ਲਓ ਜੀ, ਚੱਲ ਪਏ ਆਪਾਂ ਘਰ ਨੂੰ ਵਾਪਸ। ਅੱਜ ਟਾਈਮ ਨਾਲ ਵਿਹਲੇ ਹੋ ਗਏ ਸੀ, ਸਾਢੇ ਪੰਜ ਪੌਣੇ ਛੇ ਵਜੇ। ਧੁੱਪ ਵੇਖੋ ਕਿੱਦਾਂ ਲੱਗੀ। ਇਹ ਹੈਗਾ ਭੁੱਲਰੀ ਪਿੰਡ। ਲਓ ਜੀ, ਆਹ ਕੁੜਤੇ ਜਾਮੇ ਲੱਲੇ ਸੀਨੇ ਦਿੱਤੇ ਸੀ ਕਾਫੀ ਦਿਨਾਂ ਦੇ। ਆਵੇਂ ਚਾਹ ਪੀਣੀ?
ਨਾ ਭਰਾ, ਮੈਂ ਤਾਂ
ਅੱਜ ਸੂਟ ਸੋਹਣਾ ਪਾਇਆ ਮੰਮੀ ਦੀ ਫੋਟੋ ਲਓ।
ਚਾਹ ਬਣਾਓ, ਚਾਹ, ਚਾਹ ਬਣਾਓ, ਚਾਹ।
ਤੇ ਮੈਂ ਤਾਂ ਉਹ ਉੱਥੇ ਗਈ ਸੀ ਬਲਦੇਵ ਹਕੀਮ ਕੋਲ ਗਈ।
ਕਿੱਧਰ ਗਏ? ਚਾਹ ਪੀਏ ਘੁੱਟ ਘੁੱਟ। ਮੈਂ ਨਾ ਬਲਦੇ ਹਕੀਮ ਕੋ।
ਬਲਦੇਵ, ਆਹੋ।
ਮੰਮੀ ਨੇ ਅੱਜ ਸੂਟ ਕਿੰਨਾ ਸੋਹਣਾ ਪਾਇਆ।
ਤੇ ਢਿੱਡ ਵੀ ਰਿੱਝਣ ਡਿਆ ਸੀ ਸਵੇਰ ਦਾ ਹੀ ਮੇਰਾ।
ਇਹ ਲੱਗਦਾ ਗਰਮ ਸੂਟ ਆ।
ਆਹੋ, ਗਰਮੀ ਹੈਗੀ। ਤੇ ਉਹਨੇ ਆਖਿਆ ਵੀ ਚਾਹ ਨੀ ਪੀਣੀ ਤੇ ਨਾ ਦੁੱਧ ਪੀਣਾ
ਅੱਛਾ।
ਪੀਣਾ ਕੀ ਕਹਿ?
ਤੇ ਖਿਚੜੀ ਖਾਓ। ਤੇ ਮੈਂ ਆਣ ਕੇ ਚੌਲ ਚਾਲ ਬਣਾਏ, ਉਹ ਖਾਧੇ।
ਖਿਚੜੀ ਵੀ ਇੱਕ ਦਿਨ ਖਾਧੀ ਜਾਂਦੀ, ਮੁੜ ਕੇ ਮਨ ਅੱਕ ਜਾਂਦਾ।
ਪਹੁੰਚ ਗਏ ਆਪਾਂ ਘਰ। ਚਾਹ ਚੂਹ ਆਉਣ ਲੱਗੀ ਆ, ਲਿਆਓ ਚਾਹ ਚੂਹ ਫਿਰ ਪੀਏ ਘੁੱਟ। ਲੱਗੇ ਮੈਗੀ ਲੱਗੇ ਤਿਆਰ ਕਰਨ ਮੈਂ ਆਪਣੇ ਵਾਸਤੇ। ਮੈਂ ਲੱਗਾ ਮੈਗੀ ਆਪਣੇ ਵਾਸਤੇ ਤਿਆਰ ਕਰਨ। ਕਿਰਨ ਇਹੋ ਜਿਹੀਆਂ ਚੀਜ਼ਾਂ ਘੱਟ ਖਾਂਦੀ ਆ ਹੁਣ। ਮੈਂ ਕੰਮ ਤਾਂ ਮੈਨੂੰ ਭੁੱਖ ਲੱਗੀ, ਮੈਂ ਕਿਹਾ ਚਲੋ ਤਿਆਰ ਕਰ ਲੈਂਦੇ ਹਾਂ। ਪਾਣੀ ਰੱਖੋ ਉੱਪਰ। ਤੇ ਕਈਆਂ ਨੂੰ ਮਸਾਲਾ ਜਿਹਾ ਬੜਾ ਪਸੰਦ ਆ ਵੀ ਕਈ ਵੇਲੇ ਮੈਂ ਜਦੋਂ ਮੈਗੀ ਬਣਾਵਾਂ ਘਰੇ ਤੇ ਮੈਂ ਮਸਾਲਾ ਨਹੀਂ ਪਾਉਂਦਾ ਵਿੱਚ, ਇਹਨੂੰ ਸਾਈਡ 'ਤੇ ਰੱਖ ਲੈਂਦਾ। ਲਈ ਤੜਕਾ ਹੀ ਲਾਤਾ ਡੇਢ ਸੌ ਦੀ ਕੜਾਹੀ 'ਚ।
ਇਧਰ ਮੈਗੀ ਰੱਖਤੀ, ਇਧਰ ਮੈਗੀ ਉਬਲਣ ਵਾਸਤੇ ਰੱਖਤੀ ਹੈ।
ਉਹ ਪੈਕਟ ਕਿੱਥੇ ਰੱਖਿਆ ਜੀ ਜਿਹੜਾ ਮੈਗੀ ਚ ਨਿਕਲਿਆ?
ਬਸ ਜਦੋਂ ਮੈਗੀ ਬਣਾਉਣੀ ਹੁੰਦੀ ਉਦੋਂ ਫਿਰ ਆਪਣੇ ਹਿਸਾਬ ਨਾਲ ਮੈਂ ਤੜਕਾ ਲਾਉਂਦਾ। ਜਦੋਂ ਆਪ ਖਾਣੀ ਹੋਵੇ ਨਾ ਮੈਂ ਇਕੱਲੇ ਨੇ, ਤਾਂ ਮੈਗੀ ਫਿਰ ਉਸ ਹਿਸਾਬ ਨਾਲ ਆਪ ਹੀ ਬਣਾਉਂਦਾ ਹੁੰਦਾ ਵਧੀਆ ਤਰੀਕੇ ਨਾਲ, ਤੜਕੇ ਛੜਕੇ ਲਾ ਕੇ ਵਧੀਆ ਜ਼ਬਰਦਸਤ। ਕਹਿੰਦੇ ਹੈਲਪ ਕਰਾਉਣ ਦੇ ਨਾਲ ਬਸ।
ਮੈਂ ਕਿਹਾ ਜਰਾ ਕਰਾ ਦਾਂ।
ਕਈ ਮੈਗੀ ਵਿੱਚ ਹੀ ਮਤਲਬ ਪਰਾਂ ਹੋ ਜਾਓ ਯਾਰ, ਮੈਂ ਆਪਣੀ ਲੱਗ- ਮਤਲਬ ਬਾਲ ਕੇ ਬਸ ਉਹ ਤੜਕਾ ਭੁੱਜ ਗਿਆ ਬਸ। ਇੱਦਾਂ ਕਹਿੰਦੇ ਨਾਲ ਹੀ ਫੁਲਕੇ ਲਾ ਤੇ ਲੈ ਵੀ,
ਫੁਲਕੇ ਲਾ ਲੱਥ ਗਏ ਕਿ।
ਤੇ ਸਬਜ਼ੀ ਬਣੀ ਪਈ ਹੈ ਤੇ ਮੈਂ ਇੱਧਰ ਮੈਗੀ ਬਣਾ ਲਈ ਆਪਣੀ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ next vlog. Bye bye, good night, ਰੱਬ ਰਾਖਾ।